ਅੱਖੀਆਂ ਚੁੱਕਦਾ ਹਾਂ ਮੈਂ ਵੱਲ ਪਹਾੜਾ, ਮਦਦ ਲਈ ਮੈਂ ਕਿਸੇ ਨੂੰ ਪੁਕਾਰਾਂ। ਅੱਖੀਆਂ
ਚੁੱਕਦਾ ਹਾਂ ਮੈਂ ਵੱਲ ਪਹਾੜਾ, ਮਦਦ ਲਈ ਮੈਂ ਕਿਸ ਨੂੰ ਪੁਕਾਰਾਂ।
ਮੇਰੀ ਮਦਦ ਨੂੰ ਰੱਬ ਆਪੇ ਆਇਆ।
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 ਜਿਸਨੇ ਧਰਤੀ ਆਕਾਸ਼ ਬਣਾਇਆ।
ਜਿਸਨੇ ਧਰਤੀ ਆਕਾਸ਼ ਬਣਾਇਆ।
ਜਿਸਨੇ ਧਰਤੀ ਆਕਾਸ਼ ਬਣਾਇਆ।
ਜਿਸਨੇ ਧਰਤੀ ਆਕਾਸ਼ ਬਣਾਇਆ।
ਤੇਰੇ ਪੈਰਾਂ ਨੂੰ ਦੇਵੇ ਖਲਾਰਾ, ਤੇਰੇ ਪੈਰਾਂ ਨੂੰ
ਦੇਵੇ ਖਲਾਰਾ।
ਮਦਦ ਲਈ ਮੈਂ ਕਿਸੇ ਨੂੰ ਪੁਕਾਰਾਂ। ਅੱਖੀਆਂ
ਚੁੱਕਦਾ ਮੈਂ ਵੱਲ ਪਹਾੜਾ, ਮਦਦ ਲਈ ਮੈਂ ਕਿਸ ਨੂੰ ਪੁਕਾਰਾਂ।
ਅੱਖੀਆਂ ਚੁੱਕਦਾ ਮੈਂ ਵੱਲ ਪਹਾੜਾ, ਮਦਦ ਲਈ
ਮੈਂ ਕਿਸ ਨੂੰ ਪੁਕਾਰਾਂ।
ਆਪੇ ਮੇਰਾ ਯਹੋਵਾ ਦਿਆਲਾ।
ਆਪੇ ਮੇਰਾ ਯਹੋਵਾ ਦਿਆਲਾ।
ਆਪੇ ਮੇਰਾ ਯਹੋਵਾ ਦਿਆਲਾ।
ਆਪੇ ਮੇਰਾ ਯਹੋਵਾ ਦਿਆਲਾ।
ਮੇਰੇ ਉੱਤੇ ਉਹ ਛਾਂ ਕਰਨੇ ਵਾਲਾ।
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 शुक्र उसे दा हर दम गुजारा, शुक्र
उसे दा हर दम गुजारा।
मदद लई
मैं किस नूं पुकारां।
ਅੱਖੀਆਂ ਚੁੱਕਦਾ ਹਾਂ ਮੈਂ ਵੱਲ
ਪਹਾੜਾਂ, ਮਦਦ ਲਈ ਮੈਂ ਕਿਸ ਨੂੰ ਪੁਕਾਰਾਂ।
ਮਦਦ ਲਈ ਮੈਂ ਕਿਸੇ ਨੂੰ ਪੁਕਾਰਾਂ।
ਮਦਦ ਲਈ ਮੈਂ ਕਿਸ ਨੂੰ ਪੁਕਾਰਾਂ।
ਦਿਨੇ ਸੂਰਜ ਨਾ ਤੈਨੂੰ ਸਤਾਵੇ।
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 ਰਾਤੀ ਚੰਨ ਵੀ ਨਾ ਕੋਈ ਦੁੱਖ ਪਹੁੰਚਾਵੇ।
ਰਾਤੀ ਚੰਨ ਵੀ ਨਾ ਕੋਈ ਦੁੱਖ ਪਹੁੰਚਾਵੇ।
ਖੌਫ ਖਾਵੇਂਗਾ ਨਾ ਵਿੱਚ ਉਜਾੜਾ, ਖੌਫ ਖਾਵੇਂਗਾ
ਨਾ ਵਿੱਚ ਉਜਾੜਾ।
ਮਦਦ ਲਈ
ਮੈਂ ਕਿਸ ਨੂੰ ਪੁਕਾਰਾਂ।
ਅੱਖੀਆਂ,
ਅੱਖੀਆਂ ਚੁੱਕਦਾ ਮੈਂ ਵੱਲ ਪਹਾੜਾਂ, ਮਦਦ ਲਈ ਮੈਂ ਕਿਸ ਨੂੰ ਪੁਕਾਰਾਂ।
ਮਦਦ ਲਈ ਮੈਂ ਕਿਸੇ ਨੂੰ ਪੁਕਾਰਾਂ।
ਮਦਦ ਲਈ ਮੈਂ ਕਿਸ ਨੂੰ ਪੁਕਾਰਾਂ।
ਤੇਰਾ ਰੱਬ ਤੈਨੂੰ ਆਪੇ ਬਚਾਉਂਦਾ।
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 ਸਾਰੀ ਬਦੀਆਂ ਤੋਂ ਤੈਨੂੰ ਛਡਾਉਂਦਾ।
ਸਾਰੀ ਬਦੀਆਂ ਤੋਂ ਤੈਨੂੰ ਛਡਾਉਂਦਾ।
ਤੇਰੀ ਜਿੰਦੜੀ ਦੀਆਂ ਰੱਖਦਾ ਉਹ ਤਾਰਾਂ।
ਤੇਰੀ ਜਿੰਦੜੀ ਦੀਆਂ ਰੱਖਦਾ ਉਹ ਤਾਰਾਂ।
ਮਦਦ ਲਈ ਮੈਂ ਕਿਸ ਨੂੰ ਪੁਕਾਰਾਂ? ਅੱਖੀਆਂ ਚੁੱਕਦਾ ਮੈਂ
ਵੱਲ ਪਹਾੜਾ,
ਮਦਦ
ਲਈ ਮੈਂ ਕਿਸ ਨੂੰ ਪੁਕਾਰਾਂ?
ਮਦਦ ਲਈ ਮੈਂ ਕਿਸ ਨੂੰ ਪੁਕਾਰਾਂ?
ਮਦਦ ਲਈ ਮੈਂ ਕਿਸ ਨੂੰ ਪੁਕਾਰਾਂ?
ਜਿਨੇ ਧਰਤੀ ਔਰ ਆਕਾਸ਼ ਨੂੰ ਬਣਾ ਦਿੱਤਾ ਆ, ਜਿਨੇ ਅਸਮਾਨ ਨੂੰ ਬਣਾ ਦਿੱਤਾ, ਜਿਨੇ ਸੂਰਜ ਨੂੰ ਟਿਕਾ ਦਿੱਤਾ, ਉਹ ਟਿਕ ਗਿਆ। ਤੇਰੇ ਪੈਰ ਜਿਹੜੇ ਇੱਧਰ ਉੱਧਰ ਦੌੜਦੇ ਨੇ, ਜਿਹੜੇ ਪਾਪ ਵੱਲ ਭੱਜਦੇ ਨੇ, ਉਹਦੇ ਅੱਗੇ ਝੁਕ ਜਾ, ਤੇਰੇ ਪੈਰਾਂ ਨੂੰ ਖਿਲਾਰ ਦੇਵੇਗਾ ਉਹ।
ਹਾਲੇਲੂਇਆ।
ਤੈਨੂੰ ਖਿਲਾਰ ਦੇਵੇਗਾ, ਕਾਇਮਲ ਕਰ ਦੇਵੇਗਾ, ਤੈਨੂੰ ਸ਼ੁੱਧ ਕਰ ਦੇਵੇਗਾ ਉਹ। ਉਹਦੇ ਮੁਕਟ ਦੇ ਯੋਗ ਬਣ ਜਾਏਗਾ। ਹਾਲੇਲੂਇਆ।
ਹਾਲੇਲੂਇਆ।
ਤੇਰੇ ਪੈਰਾਂ ਨੂੰ ਦੇਵੇ ਖਲਾਰਾ, ਤੇਰੇ
ਪੈਰਾਂ ਨੂੰ ਦੇਵੇ ਖਲਾਰਾ,
ਮਦਦ ਲਈ ਮੈਂ ਕਿਸ ਨੂੰ ਪੁਕਾਰਾਂ?
ਮਦਦ ਲਈ ਮੈਂ ਕਿਸ ਨੂੰ ਪੁਕਾਰਾਂ?
ਮੇਰੀ ਮਦਦ ਨੂੰ ਰੱਬ ਆਪੇ ਆਇਆ।
ਮੇਰੀ ਮਦਦ ਨੂੰ ਰੱਬ ਆਪੇ ਆਇਆ।
ਅੱਜ ਦੁਨੀਆ ਨੂੰ ਆਦਤ ਪੈ ਗਈ ਆ ਪਾਦਰੀ ਵੱਲ ਵੇਖਣ ਦੀ, ਦੁਨੀਆ ਨੂੰ ਆਦਤ ਪੈ ਗਈ ਆ ਪਾਸਟਰ ਵੱਲ ਵੇਖਣ ਦੀ, ਦੁਨੀਆ ਨੂੰ ਆਦਤ ਪੈ ਗਈ ਆ ਚਰਚ ਵੱਲ ਵੇਖਣ ਦੀ। ਉਹ ਕਹਿੰਦਾ, ਕਿਸੇ ਵੱਲ ਨਾ ਵੇਖ, ਮੇਰੇ ਵੱਲ ਵੇਖ। ਤੇਰੀ ਮਦਦ ਕਿਸੇ ਪਾਸਟਰ ਵੱਲੋਂ ਨਹੀਂ, ਤੇਰੀ ਮਦਦ ਕਿਸੇ ਚਰਚ ਵੱਲੋਂ ਨਹੀਂ, ਤੇਰੀ ਮਦਦ ਮੇਰੇ ਵੱਲੋਂ ਆਵੇਗੀ। ਉਹਨੂੰ ਪੁਕਾਰ, ਉਹ ਸੁਣੇਗਾ। ਉਹਨੇ ਵਾਅਦਾ ਕੀਤਾ ਆ, ਮੈਂ ਨਾ ਤੈਨੂੰ ਛੱਡਾਂਗਾ ਤੇ ਨਾ ਕਦੀ ਕੀ ਕਰਾਂਗਾ?
ਤਿਆਗਾਂਗਾ।
ਯੁੱਗ ਦੇ ਅੰਤ ਤੱਕ ਹਰ ਵੇਲੇ ਤੇਰੇ ਕੀ ਹੋਵਾਂਗਾ? Hallelujah, hallelujah.
Hallelujah.
ਮੇਰੀ ਮਦਦ ਨੂੰ ਰੱਬ ਆਪੇ ਆਇਆ।
ਮੇਰੀ ਮਦਦ ਨੂੰ ਰੱਬ ਆਪੇ ਆਇਆ।
ਜਿਸ ਨੇ ਧਰਤੀ ਆਕਾਸ਼ ਬਣਾਇਆ।
ਜਿਸ ਨੇ ਧਰਤੀ ਆਕਾਸ਼ ਬਣਾਇਆ।
ਤੇਰੇ ਪੈਰਾਂ ਨੂੰ ਦੇਵੇ ਖਲਾਰਾ,
ਤੇਰੇ ਪੈਰਾਂ ਦੇਵੇ ਹੁਲਾਰਾ।
ਮਦਦ ਲਈ ਮੈਂ ਕਿਸ ਨੂੰ ਪੁਕਾਰਾਂ? ਮਦਦ ਲਈ
ਮੈਂ ਕਿਸ ਨੂੰ ਪੁਕਾਰਾਂ?
ਅੱਜ ਮੈਂ ਕਿਸੇ ਨੂੰ ਅੱਗੇ ਬੁਲਾ ਕੇ ਕਿਸੇ ਲਈ ਦੁਆ ਨਹੀਂ ਕਰਾਂਗਾ। ਕਿਸੇ ਬਿਮਾਰ ਲਈ ਦੁਆ ਨਹੀਂ ਹੋਵੇਗੀ। ਤੁਸੀਂ ਪਰਮੇਸ਼ਰ ਦੀ ਗੋਦੀ 'ਚ ਬੈਠੇ ਹੋ ਨਾ, ਕਰੋ ਨਾ ਦੁਆ ਉਹਦੇ ਅੱਗੇ, ਪੁਕਾਰੋ ਨਾ ਉਹਨੂੰ। ਕਿਸੇ ਫਰਮਾਇਸ਼ ਦੀ ਲੋੜ ਨਹੀਂ, ਉਹ ਤੁਹਾਡੀ ਸੁਣਨ ਲਈ ਤਿਆਰ ਆ। ਪੁਕਾਰੋ, ਬੋਲੋ, ਬੋਲੋ, ਮਦਦ ਲਈ ਪੁਕਾਰੋ ਨਾ ਉਹਨੂੰ। ਮੇਰੀ ਮਦਦ ਨੂੰ ਰੱਬ ਆਪੇ ਆਇਆ।
ਮੇਰੀ ਮਦਦ ਨੂੰ ਰੱਬ ਆਪੇ ਆਇਆ।
ਜਿਸ ਨੇ ਧਰਤੀ ਆਕਾਸ਼ ਬਣਾਇਆ।
ਜਿਸਨੇ ਧਰਤੀ ਆਕਾਸ਼ ਬਣਾਇਆ।
ਤੇਰੀ ਜਿੰਦੜੀ ਦੀਆਂ ਰੱਖਦਾ ਉਹ ਤਾਰਾਂ।
ਤੇਰੀ ਜਿੰਦੜੀ ਦੀਆਂ ਰੱਖਦਾ ਉਹ ਤਾਰਾਂ।
ਮਦਦ ਲਈ ਮੈਂ ਕਿਸ ਨੂੰ ਪੁਕਾਰਾਂ?
ਮਦਦ ਲਈ ਮੈਂ ਕਿਸ ਨੂੰ ਪੁਕਾਰਾਂ?
ਅੱਖੀਆਂ ਚੁੱਕਦਾ ਮੈਂ ਵੱਲ ਪਹਾੜਾ। ਮਦਦ
ਲਈ ਮੈਂ ਕਿਸ ਨੂੰ ਪੁਕਾਰਾਂ?
ਮਦਦ ਲਈ ਮੈਂ ਕਿਸ ਨੂੰ ਪੁਕਾਰਾਂ? ਮਦਦ ਲਈ
ਮੈਂ ਕਿਸ ਨੂੰ